ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਸਿਮਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਬੋਲੀਆਂ, ਕਰਦੇ ਹਾਂ ਅਸੀਂ ਸ਼ੁਰੂ।
ਕੀ ਸੁੱਕੀ ਨਹਿਰ ਵਿੱਚ ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ।
ਜੁੱਤੀ ਵਿੱਚ ਰੁਪਈਆ ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ
ਪਰਦੇਸ ਭਾਬੋ ਰੱਖਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ। ਵੀਰ ਜੁੱਤੀ ਵਿੱਚ ਰੁਪਈਆ ਜੁੱਤੀ ਚੱਕਣੀ ਪਊਗੀ, ਵੀਰ ਗਿਆ ਪਰਦੇਸ ਭਾਬੋ ਰੱਖਣੀ ਪਊਗੀ, ਵੀਰ ਗਿਆ ਪਰਦੇਸ ਭਾਬੋ ਰੱਖਣੀ ਪਊਗੀ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ
ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਕੈਨੇਡਾ ਵਾਲਿਆ ਜਹਾਜ਼ਾਂ ਵੇ ਤੇਰੇ ਟਾਇਰ ਭੰਨਦਿਆਂ ਨਾਲੇ ਭੰਨਦਿਆਂ ਬਾਈਆਂ, ਗੱਭਰੂ ਤੂੰ ਲੈ ਗਿਆ ਨਾਰਾਂ ਦੇਣ ਦਹਾਈਆਂ, ਗੱਭਰੂ ਤੂੰ ਲੈ ਗਿਆ ਨਾਰਾਂ ਦੇਣ ਦਹਾਈਆਂ, ਗੱਭਰੂ ਤੂੰ ਲੈ ਗਿਆ ਨਾਰਾਂ ਦੇਣ। ਅਨਪੜ੍ਹ ਨੂੰ ਧੀ ਦੇਈ ਨਾ ਪਾਵਲਾ, ਪਾੜੇ ਪੁੱਤ ਬਥੇਰੇ ਵੇ ਪਾੜੇ ਦੇ ਕਰਨਾਵਾਂ ਤੋਂ ਮਾਂ, ਪਾੜੇ ਦੇ ਕਰਨਾਵਾਂ ਤੋਂ ਮਾਂ, ਹੱਥਾਂ ਤੇ ਲਾਵਾਂ ਮਹਿੰਦੀ, ਵੇ ਘਰ ਪਾੜੇ ਦੇ ਸਦਾ ਜਵਾਨੀ ਰਹਿੰਦੀ, ਵੇ ਘਰ ਪਾੜੇ ਦੇ ਸਦਾ ਜਵਾਨੀ ਰਹਿੰਦੀ, ਵੇ ਘਰ ਪਾੜੇ ਦੇ ਸਦਾ ਜਵਾਨੀ ਰਹਿੰਦੀ। ਵਗਦੀ ਨਦੀ ਦੇ ਵਿੱਚ ਸਿੱਟਦੀ ਸੀ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਸੱਸ ਤਾਂ ਕਹਿੰਦੀ ਕੱਢਣਾ ਨੀ ਆਉਂਦਾ, ਸੱਸ ਤਾਂ ਕਹਿੰਦੀ ਕੱਢਣਾ ਨੀ ਆਉਂਦਾ, ਮੈਂ ਕੱਢਤੀ ਫੁਲਕਾਰੀ ਮੈਨੂੰ ਚੈਲਾਂ ਦੀ, ਐਰ ਗੈਰ ਨਾ ਜਾਣੀ ਮੈਨੂੰ ਚੈਲਾਂ ਦੀ, ਐਰ ਗੈਰ ਨਾ ਜਾਣੀ ਮੈਨੂੰ ਚੈਲਾਂ ਦੀ। ਸਾਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦੇ ਮਾਪਿਆਂ ਨੇ ਲਾ ਦਿੱਤਾ ਭਾਰ ਮੁੰਡਿਆ, ਕਿੱਥੋਂ ਭਾਲੇਗਾ ਸ਼ਮਕ ਜਿਹੀ ਨਾਰ ਮੁੰਡਿਆ, ਕਿੱਥੋਂ ਪਾਲੇਗਾ ਸ਼ਮਕ ਜਿਹੀ ਨਾਰ ਮੁੰਡਿਆ, ਕਿੱਥੋਂ ਪਾਲੇਗਾ ਸ਼ਮਕ ਜਿਹੀ ਨਾਰ ਮੁੰਡਿਆ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸਰਦਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ।
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਜੀ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ, ਗੱਡੀ ਆਊ ਪੇਕਿਆਂ ਨੂੰ ਜਾਵਾਂਗੇ, ਆਊ ਪੇਕਿਆਂ ਨੂੰ ਜਾਵਾਂਗੇ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਛੱਪੜ ਤੇ ਪਾਤਾ ਘਰ ਵੇ, ਜਦੋਂ ਡੱਡੂ ਬੋਲਦੇ ਬੱਚੇ ਜਾਂਦੇ ਡਰ ਵੇ, ਜਦੋਂ ਡੱਡੂ ਬੋਲਦੇ ਬੱਚੇ ਜਾਂਦੇ ਡਰ ਵੇ, ਜਦੋਂ ਡੱਡੂ ਬੋਲਦੇ ਬੱਚੇ ਜਾਂਦੇ ਡਰ। ਉੱਚਿਆਂ ਖੂਹਾਂ ਦਾ ਪਾਣੀ ਪੀਨੀ ਆਂ ਨਤਾਰ ਕੇ,
ਮੈਂ ਪੰਜਾਬਣ ਜੱਟੀ ਬੋਲੀ ਪਾਉਂਦੀ ਲਲਕਾਰ ਕੇ। ਸੱਸਾਂ ਨੂੰ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ, ਸੱਸਾਂ ਨੂੰ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ, ਸੱਸਾਂ ਨੂੰ ਨਾ ਨਿੰਦਿਆ ਕਰੋ।
ਫੋੜ ਫੋੜ ਕੀ ਲਾਈ ਆ ਮੁੰਡਿਆ, ਕੀ ਫੋੜ ਤੋਂ ਲੈਣਾ, ਟੁੱਟਿਆ ਭੱਜਾ ਆਸ਼ਾ ਲੈ ਲਾ, ਟੁੱਟਿਆ ਭੱਜਾ ਆਸ਼ਾ ਲੈ ਲਾ, ਘਰ ਦੀ ਬਣਾ ਲੈ ਚਾਂਦੀ। ਫੋਰਡ ਟਰੈਕਟਰ ਦੀ ਕਿਸ਼ਤ ਭਰੀ ਨਾ ਜਾਂਦੀ, ਫੋਰਡ ਟਰੈਕਟਰ ਦੀ ਕਿਸ਼ਤ ਭਰੀ ਨਾ ਜਾਂਦੀ, ਫੋਰਡ ਟਰੈਕਟਰ ਦੀ।
ਆਇਆ ਰਾਇਆ ਰਾਇਆ ਬੋਲੀਆਂ ਦੀ ਰੇਲ ਭਰਾਂ, ਮੈਥੋਂ ਇੰਜਣ ਭਰਿਆ ਨਾ ਜਾਵੇ। ਵਕਤ ਗਰੀਬਾਂ ਤੇ ਗੌਰਮੈਂਟ ਨਾ ਪਾਵੇ, ਵਕਤ ਗਰੀਬਾਂ ਤੇ ਗੌਰਮੈਂਟ ਨਾ ਪਾਵੇ, ਵਕਤ ਗਰੀਬ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਕੋਈ ਵੇਚੇ ਸੁੰਡ ਜਮੈਣ, ਕੋਈ ਵੇਚੇ ਜੀਰਾ, ਨੀ ਸੱਚੀ ਮੁੱਚੀ ਚੰਨ ਵਰਗਾ,
ਚੰਨ ਵਰਗਾ ਨਨਾਣੇ ਤੇਰਾ ਵੀਰਾ, ਨੀ ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨਨਾਣੇ ਤੇਰਾ ਵੀਰਾ, ਨੀ ਸੱਚੀ ਮੁੱਚੀ ਚੰਨ ਵਰਗਾ।
ਨੱਚਣ ਵੀ ਜਾਣਦੀ ਮੈਂ ਗਾਉਣ ਵੀ ਜਾਣਦੀ, ਕਿਸੇ ਗੱਲੋਂ ਨਾ ਹਾਰੀ ਵੇ। ਇੱਧਰੋਂ ਰੁਮਾਲ ਹੱਲਿਆ, ਮੇਰੀ ਗਿੱਧੇ ਵਿੱਚੋਂ ਹੱਲੀ ਫੁਲਕਾਰੀ ਵੇ। ਇੱਧਰੋਂ ਰੁਮਾਲ ਹੱਲਿਆ, ਮੇਰੀ ਗਿੱਧੇ ਵਿੱਚੋਂ ਹੱਲੀ ਫੁਲਕਾਰੀ ਵੇ,
ਇੱਧਰੋਂ ਰੁਮਾਲ ਹਿੱਲਿਆ।
ਲੈ ਦਿਓ ਰਾਤਰ ਕੁੜਤਾ ਤੋਦਿਆ, ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ। ਤੇਰੀ ਪੱਠੀ ਮੈਰੀਏ ਫੁੱਲ ਮਿੱਤਰਾਂ ਦੇ ਦਾਣੇ, ਨੀ ਅੱਡੀ ਮਾਰ ਕੇ ਪੰਨਦਾ ਪੱਠੀ, ਅੱਡੀ ਮਾਰ ਕੇ ਪੰਨਦਿਆਂ ਪੱਠੀ, ਰੇਤ ਰਲਾ ਦਿਆਂ ਦਾਣੇ। ਕੰਤਾਂ ਕੈਦਾਂ ਉਮਰ ਦੀਆਂ ਕੰਤ ਜਿਨ੍ਹਾਂ ਦੇ ਨਿਆਣੇ, ਕੈਦਾਂ ਉਮਰ ਦੀਆਂ ਕੰਤ ਜਿਨ੍ਹਾਂ ਦੇ ਨਿਆਣੇ, ਉਮਰ ਦੀਆਂ ਕੰਤ ਜਿਨ੍ਹਾਂ ਦੇ ਨਿਆਣੇ, ਕੈਦਾਂ ਉਮਰ ਦੀਆਂ।
ਕੈਦਾਂ ਕੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ
ਨਿੱਤ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਦਾ ਕੱਢਾਂ।
ਮਾਹੀ ਜੀ ਦਾ ਕੱਢ ਲੈ ਰੁਮਾਲ
ਧੀਏ ਮੇਰੀਏ, ਮਾਹੀ ਜੀ ਦਾ ਕੱਢ ਲੈ ਰੁਮਾਲ ਧੀਏ ਮੇਰੀਏ, ਮਾਹੀ ਜੀ ਦਾ ਕੱਢ ਲੈ ਰੁਮਾਲ। ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਮੋਦੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮੋਦੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮੋਦੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮੋਦੀ ਨੂੰ। ਵਗਦੀ ਨਦੀ ਦੇ ਵਿੱਚ ਸਿੱਟਦੀ ਸੀ ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਆਰੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਆਰੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਆਰੀਆਂ।
ਘੋੜਾ ਆਰ ਨੀ ਮਾਏ, ਘੋੜਾ ਪਾਰ ਨੀ ਮਾਏ,
ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੀ ਮਾਏ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੀ ਮਾਏ।
ਵੀਰ ਮੇਰੇ ਨੇ ਵਹੁਟੀ ਵਿਆਹ ਕੇ ਲਿਆਂਦੀ, ਹੱਥੀਂ ਉਹਦੇ ਛਾਂਪਾਂ ਛੱਲੇ।
ਗਲ ਵਿੱਚ ਕੰਠਾ ਪਾਇਆ ਖੁੱਲ ਕੇ ਨੱਚ ਪਾਬੋ, ਵੀਰਾ ਦੇਖਣ ਆਇਆ ਖੁੱਲ ਕੇ ਨੱਚ ਪਾਬੋ, ਵੀਰਾ ਦੇਖਣ ਆਇਆ ਖੁੱਲ ਕੇ ਨੱਚ ਪਾਬੋ, ਵੀਰਾ ਦੇਖਣ ਆਇਆ ਖੁੱਲ ਕੇ ਨੱਚ ਪਾਬੋ।
ਵੀਰ ਮੇਰੇ ਨੇ ਚਰਖਾ ਦਿੱਤਾ ਵਿੱਚ ਸੋਨੇ ਦੀਆਂ ਮੇਖਾਂ, ਬਈ ਮੇਖਾਂ ਤਾਂ ਮੈਂ ਪਟ ਪਟ ਸਿੱਟੀਆਂ, ਵੀਰੇ ਦਾ ਮੂੰਹ ਵੇਖਾਂ, ਬਈ ਵੀਰੇ ਦਾ ਮੂੰਹ ਅਜੇ ਨਾ ਵੇਖਿਆ। ਰਾਵੀ ਚੜ ਚੜ ਵੇਖਾਂ, ਬਈ ਰਾਵੀ ਤੋਂ ਦੋ ਉੱਡੀਆਂ ਕੂੰਜਾਂ, ਮਗਰੇ ਗਈ ਮਗਰਾਈ, ਵੀਰਾ ਮਿਲ ਜਾਵੇ ਭੈਣ ਫਿਰੇ ਕਮਲਾਈ, ਵੀਰਾ ਮਿਲ ਜਾਵੇ ਭੈਣ ਫਿਰੇ ਕਮਲਾਈ, ਵੀਰਾ ਮਿਲ ਜਾਵੇ ਭੈਣ ਫਿਰੇ ਕਮਲਾਈ, ਵੀਰਾ ਮਿਲ ਜਾਵੇ। ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਕਲੇਰ ਨੂੰ, ਸਹੁਰੇ ਜਾਣਾ ਜਿਵੇਂ ਕੈਦੀ ਚੱਲੇ ਜੇਲ੍ਹ ਨੂੰ, ਮੈਂ ਨੀ ਸਹੁਰੇ ਜਾਣਾ ਜਿਵੇਂ ਕੈਦੀ ਚੱਲੇ ਜੇਲ੍ਹ ਨੂੰ, ਮੈਂ ਨੀ ਸਹੁਰੇ ਜਾਣਾ ਜਿਵੇਂ ਕੈਦੀ ਚੱਲੇ ਜੇਲ੍ਹ ਨੂੰ।
ਆਰ ਸੁੱਟੀ ਦਾ ਰੋੜਾ ਪਾਰ ਸੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਸੱਸੀਏ ਨੀ ਸਮਝਾ ਲੈ ਪੁੱਤ ਨੂੰ ਕਰਨੀ ਬਗਾਨੇ ਜਾਂਦਾ, ਨਹੀਂ ਕਰਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਹੱਟੀਆਂ ਦਾ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ ਚਾਂਦੀ ਦਾ ਨੀ ਲੱਕ ਹਿੱਲੇ ਮਜਾਜਣ ਜਾਂਦੀ ਦਾ ਨੀ ਲੱਕ ਹਿੱਲੇ ਮਜਾਜਣ ਜਾਂਦੀ
ਦਾ। ਕੁੜੀਏ ਨੀ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਹਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹਲਾਰੇ ਖਾਂਦੀ ਦਾ। ਮਹਿੰਦੀ ਹਰ ਕੋਈ ਕਹਿੰਦਾ ਬੱਤੀਆਂ ਵਣ ਵਣ ਲੈਂਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਵਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਵਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਵਲਾ ਸਹਿੰਦੀ, ਬੋਲ ਸ਼ਰੀਕਾਂ ਦੇ। ਪਾਉਂਦੇ ਕਰੀਏ ਨਾ ਇੱਕ ਮਿੱਕ ਨੀ, ਬੋਲੀ ਮਾਰੀਏ ਛੜੇ ਦੀ ਇੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਇੱਕ ਵਿੱਚ ਨੀ।
ਹੋਰਾਂ ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਸਾਡੇ ਹੱਥਾਂ ਵੱਲ ਦੇਖ ਨੀ
ਮਾਏ ਦੇ ਕਿੱਥੋਂ ਲਖਾਏ ਲੇਖ ਨੀ ਮਾਏ, ਸਾਡੇ ਕਿੱਥੋਂ ਲਖਾਏ ਲੇਖ ਨੀ ਮਾਏ, ਸਾਡੇ ਕਿੱਥੋਂ ਲਖਾਏ ਲੇਖ ਨੀ ਮਾਏ।
ਸ਼ਹਿਰ ਬਠਿੰਡੇ ਗਈ ਬਾਜ਼ਾਰ, ਸ਼ਹਿਰ ਬਠਿੰਡੇ ਗਈ ਬਾਜ਼ਾਰ,
ਉੱਥੇ ਬੜੀ ਭੀੜ ਨਣਦੇ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਨਣਦੇ ਨੀ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਨਣਦੇ।